ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਨੋਇਡਾ 'ਚ ਵਾਪਰਿਆ ਦਰਦਨਾਕ ਹਾਦਸਾ, ਉਸਾਰੀ ਅਧੀਨ ਮਕਾਨ ਦੀ ਕੰਧ ਡਿੱਗਣ ਨਾਲ ਤਿੰਨ ਬੱਚਿਆਂ ਦੀ ਮੌਤ, ਪੰਜ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ। ਗਿਆਰਾਂ ਮਹੀਨੇ ਪਹਿਲਾਂ ਕੈਨੇਡਾ ਗਏ ਨੌਜਵਾਨ ਦੀ ਮੌਤ, ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ, ਮ੍ਰਿਤਕ ਨੌਜਵਾਨ ਦੇ ਪਰਿਵਾਰ ਤੇ ਪਿੰਡ 'ਚ ਸੋਗ ਦਾ ਮਾਹੌਲ। ਤੜਕਸਾਰ ਹੁਸ਼ਿਆਰਪੁਰ ਟਾਂਡਾ ਰੋਡ ਤੇ ਵਾਪਰੇ ਹਾਦਸੇ ਨੇ ਉਜਾੜਿਆ ਪਰਿਵਾਰ, ਮਾਸੂਮ ਬੱਚੇ ਸਮੇਤ ਚਾਰ ਜੀਆਂ ਨੇ ਤੋੜਿਆ ਦਮ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਉੱਤਰ ਪ੍ਰਦੇਸ਼ ਦੇ ਗੌਤਮ ਬੁੱਧ ਨਗਰ ਜ਼ਿਲ੍ਹੇ ਦੇ ਸੂਰਜਪੁਰ ਥਾਣਾ ਖੇਤਰ ਦੇ ਖੋਦਨਾ ਪਿੰਡ 'ਚ ਇੱਕ ਨਿਰਮਾਣ ਅਧੀਨ ਘਰ ਦੀ ਕੰਧ ਡਿੱਗਣ ਨਾਲ ਤਿੰਨ ਬੱਚਿਆਂ ਦੀ ਮੌਤ ਹੋ ਗਈ, ਜਦੋਂ ਕਿ ਪੰਜ ਹੋਰ ਜ਼ਖਮੀ ਹੋ ਗਏ ਨੇ। ਪੁਲਿਸ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਪੁਲਿਸ ਦੇ ਡਿਪਟੀ ਕਮਿਸ਼ਨਰ ਜ਼ੋਨ ਦੋ ਸੁਨੀਤੀ ਨੇ ਦੱਸਿਆ ਕਿ ਸੂਰਜਪੁਰ ਥਾਣਾ ਖੇਤਰ ਦੇ ਖੋਦਨਾ ਪਿੰਡ 'ਚ ਦੇਰ ਰਾਤ ਇੱਕ ਕੰਧ ਡਿੱਗ ਪਈ, ਜਿਸ ਵਿੱਚ ਅੱਠ ਬੱਚੇ ਮਲਬੇ ਹੇਠਾਂ ਦਬ ਕੇ। ਉਹਨਾਂ ਦੱਸਿਆ ਕਿ ਘਟਨਾ ਤੋਂ ਬਾਅਦ ਉਹਨਾਂ ਨੂੰ ਨੇੜਲੇ ਹਸਪਤਾਲ 'ਚ ਦਾਖਲ ਕਰਾਇਆ ਗਿਆ, ਜਿੱਥੇ ਡਾਕਟਰਾਂ ਨੇ ਤਿੰਨ ਬੱਚਿਆਂ ਨੂੰ ਮ੍ਰਿਤਕ ਐਲਾਨ ਦਿੱਤਾ, ਜਦੋਂ ਕਿ ਪੰਜ ਦਾ ਇਲਾਜ ਚੱਲ ਰਿਹਾ। ਉਹਨਾਂ ਦੱਸਿਆ ਕਿ ਮ੍ਰਿਤਕ ਬੱਚਿਆਂ ਦੀ ਪਛਾਣ ਅਹਿਦ, ਆਦਿਲ ਤੇ ਅਲਫੀਜ਼ਾ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਅਗਲੇਰੀ ਕਾਰਵਾਈ ਜਾਰੀ ਹੈ।
थाना क्षेत्र सूरजपुर में गांव खोदना कला में एक मकान गिरने की सूचना थी। प्राप्त जानकारी के अनुसार ये जो मकान है ये सागिर सन ऑफ काले का था और उन्हीं के परिवार के कुछ बच्चे वहां पर खेल रहे थे, जिनके ऊपर छत और जो दीवार है वो गिरी। तत्काल रेस्क्यू ऑपरेशन करते हुए बच्चों को पास के जो हॉस्पिटल थे वहां शिफ्ट कराया गया। सभी आला अधिकारी अभी मौके पर ही हैं, परिवारजन से भी बात कर रहे हैं। अनफॉर्चुनेटली इस घटना में तीन बच्चों की दुखद मृत्यु हुई है और बाकी की स्थिति अभी ठीक है और वो सभी अंडर ट्रीटमेंट है। जो बेस्ट उपचार है वो उनको दिया जा रहा है और परिवारजन को भी बता दिया गया है कि जो जो मदद होगी पुलिस प्रशासन की तरफ से वो मुहैया कराई जाएगी।
ਗਿਆਰਾਂ ਮਹੀਨੇ ਪਹਿਲਾਂ ਕੈਨੇਡਾ ਗਏ ਚਰਨਪ੍ਰੀਤ ਨੇ ਕਦੇ ਸੋਚਿਆ ਨਹੀਂ ਸੀ ਹੋਣਾ ਕਿ ਉਹ ਜੋ ਸੁਪਨੇ ਕੈਨੇਡਾ ਲੈ ਕੇ ਗਿਆ ਸ਼ਾਇਦ ਉਹ ਪੂਰੇ ਹੋਣਗੇ। ਅੱਜ ਜਦੋਂ ਤੜਕਸਾਰ ਚਰਨਪ੍ਰੀਤ ਦੇ ਮਾਪਿਆਂ ਨੂੰ ਚਰਨਪ੍ਰੀਤ ਦੇ ਮੌਤ ਦੀ ਖਬਰ ਮਿਲਦੀ ਹੈ ਤਾਂ ਮਾਪਿਆਂ ਦੇ ਪੁੱਤ ਕੋਲ ਕੈਨੇਡਾ ਜਾਣ ਦੇ ਸਾਰੇ ਸੁਪਨੇ ਵੀ ਚਕਨਾਚੂਰ ਹੋ ਗਏ। ਬਿਰਧ ਦਾਦਾ ਪੋਤੇ ਦੀ ਖਬਰ ਸੁਣ ਧਾਹਾਂ ਮਾਰ ਧਰਤੀ ਤੇ ਪਿਆ, ਜਿਸ ਮੌਕੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਰਿਸ਼ਤੇਦਾਰਾਂ ਨੇ ਕਿਹਾ ਕਿ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਉਹਨਾਂ ਦੇ ਇਕੱਲੇ-ਇਕੱਲੇ ਪੁੱਤ ਮਾਵਾਂ ਦੇ ਵਿਦੇਸ਼ਾਂ ਵੱਲ ਜਾ ਰਹੇ ਨੇ ਤੇ ਜੇਕਰ ਉਹਨਾਂ ਦੇ ਬੱਚਿਆਂ ਨੂੰ ਇੱਥੇ ਹੀ ਰੁਜ਼ਗਾਰ ਮਿਲਦਾ ਤਾਂ ਉਹਨਾਂ ਨੂੰ ਵਿਦੇਸ਼ ਜਾਣ ਦੀ ਕੀ ਲੋੜ ਸੀ। ਉਹਨਾਂ ਆਖਿਆ ਕਿ ਉਹਨਾਂ ਦੇ ਪਿੰਡ ਕਹਿਨ ਸਿੰਘ ਵਾਲਾ ਲਈ ਅੱਜ ਦਾ ਦਿਨ ਬਹੁਤ ਹੀ ਮੰਦਭਾਗਾ ਚੜ੍ਹਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੇ ਭਾਰਤ ਦੇ ਵਿਦੇਸ਼ ਮੰਤਰੀ ਤੇ ਕੈਨੇਡਾ ਸਰਕਾਰ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਤੁਰੰਤ ਭਾਰਤ ਭੇਜਿਆ ਜਾਵੇ ਤਾਂ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕਣ।
ਇਹ ਬਾਈ ਜੀ ਕੱਲ ਰਾਤ ਕਲਹਿਣੀ ਰਾਤ ਆ ਸਾਡੇ ਲਈ ਤਾਂ ਜਿਹੜੀ ਚੜ੍ਹੀ ਹੈ, ਤੇ ਸਾਡਾ ਨੌਜਵਾਨ ਪੁੱਤ ਜਿਹੜਾ ਹੋਇਆ ਗਿਆ ਇਸ ਦੁਨੀਆ ਤੋਂ ਚਲਿਆ ਗਿਆ। ਚਾਰ ਜਣੇ ਗੱਡੀ ਦੇ ਵਿੱਚ ਸੀਗੇ, ਜਾ ਰਹੇ ਸੀ ਆਪਦੀ ਸਾਈਡ ਤੇ ਰੋਂਗ ਸਾਈਡ ਮੂਹਰੋਂ ਗੱਡੀ ਲਿਆ ਕੇ ਮਾਰੀ। ਉਹਦੇ ਵਿੱਚ ਦੋ ਜਣਿਆਂ ਦੀ, ਇੱਕ ਸਾਡਾ ਪੁੱਤ ਤੇ ਇੱਕ ਤਲਵੰਡੀ ਭਾਈ ਦਾ ਮੁੰਡਾ, ਉਹਨਾਂ ਦੋਨਾਂ ਦੀ ਥਾਂ ਤੇ ਮੌਤ ਹੋ ਗਈ। ਤੇ ਅੱਜ ਜੇ ਗੱਲ ਇਹ ਕਰੀਏ ਤੇ ਸਾਨੂੰ ਇਹ ਮੁਸੀਬਤ ਕਿਉਂ ਪੈ ਰਹੀ ਆ ਵਿਦੇਸ਼ਾਂ ਨੂੰ ਜਾਣ ਦੀ, ਇਹਦਾ ਕਾਰਨ ਕੀ? ਅਸੀਂ ਇਹ ਜੜ ਦੇ ਵਿੱਚ ਜਾ ਨਹੀਂ ਰਹੇਗੇ। ਚੰਗੀ ਜ਼ਮੀਨ ਜਾਇਦਾਦ, ਇਕਲੌਤਾ ਮਾਪਿਆਂ ਦਾ ਪੁੱਤ, ਜਿੰਨੇ ਜਿਹੜੇ ਦਾਦੇ ਦੇ ਤੇ ਜਿਹੜੇ ਪਿਓ ਦੇ ਮੋਢਿਆਂ ਤੇ ਨੌਜਵਾਨ ਪੁੱਤ ਦੀ ਅਰਥੀ ਉੱਠਣੀ ਹੈ, ਉਹਦੇ ਬਾਰੇ ਸਰਕਾਰ ਆ ਕੇ ਸਾਰ ਲੈ ਸਕਦੀ ਹੈ? ਸਰਕਾਰ ਦੱਸ ਸਕਦੀ ਹੈ ਕਿ ਅਸੀਂ ਵਿਦੇਸ਼ਾਂ ਨੂੰ ਇਹ ਨੌਜਵਾਨੀ ਪੀੜ੍ਹੀ ਹੈ ਜਿਹੜੀ ਸਾਡੀ ਕਿਉਂ ਕੂਚ ਕਰ ਰਹੀ ਹੈ, ਕਾਰਨ ਉਹਦਾ ਕੀ ਹੈ?
ਤੜਕਸਾਰ ਹੁਸ਼ਿਆਰਪੁਰ ਰੋਡ ਵਿਖੇ ਭਿਆਨਕ ਸੜਕ ਹਾਦਸੇ ਵਿੱਚ ਇੱਕ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਤੜਕਸਾਰ ਟਾਂਡਾ ਹੁਸ਼ਿਆਰਪੁਰ ਰੋਡ ਤੇ ਅੱਡਾ ਸਰਾਂ ਨੇੜੇ ਵਾਪਰੇ ਹਾਦਸੇ 'ਚ ਕਾਰ ਦੇ ਪਰਖਚੇ ਉੱਡ ਗਏ। ਇਸ ਹਾਦਸੇ ਵਿੱਚ ਕਾਰ ਵਿੱਚ ਸਵਾਰ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਗਈ ਹੈ। ਮ੍ਰਿਤਕਾਂ 'ਚ ਇੱਕ ਮਾਸੂਮ ਬੱਚਾ ਵੀ ਸ਼ਾਮਿਲ ਹੈ, ਜਦੋਂ ਕਿ ਇੱਕ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਟਾਂਡਾ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ। ਲੋਕਾਂ ਦੀ ਮਦਦ ਨਾਲ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਇੱਕ ਬੱਚੇ ਸਮੇਤ ਚਾਰ ਵਿਅਕਤੀਆਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇੱਕ ਔਰਤ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮ੍ਰਿਤਕਾਂ ਵਿੱਚ ਦੋ ਔਰਤਾਂ, ਇੱਕ ਬੱਚਾ ਤੇ ਇੱਕ ਵਿਅਕਤੀ ਨੇ। ਜਾਣਕਾਰੀ ਮੁਤਾਬਿਕ ਔਰਤਾਂ ਤੇ ਵਿਅਕਤੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਸੀ, ਜਦੋਂ ਕਿ ਬੱਚੇ ਦੀ ਹਸਪਤਾਲ 'ਚ ਇਲਾਜ ਦੌਰਾਨ ਮੌਤ ਹੋਈ ਹੈ।
ਇੱਕ ਸਾਨੂੰ ਸਵੇਰੇ ਸਵੇਰੇ ਕਾਲ ਆਈ ਹੈ ਇੱਕ ਸਾਨੂੰ ਸਵੇਰੇ ਸਵੇਰੇ ਕਾਲ ਆਈ ਹੈ ਜੀ ਇੱਕ ਸੌ ਬਾਰਾਂ ਤੋਂ। ਅਨਨੋਨ ਬੰਦੇ ਦਾ ਇੱਕ ਫੋਨ ਵੀ ਆਇਆ ਸੀ। ਇੱਕ ਇੱਥੇ ਸਰਾਂ ਦੇ ਲਾਗੇ ਨੀਅਰ ਅਬਾਊਟ ਐਚਪੀ ਪੰਪ ਘੱਟਾ ਮੋੜ ਦੇ ਲਾਗੇ ਇੱਕ ਟਰੱਕ ਦਾ ਕਾਰ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਚਾਰ ਮੌਤਾਂ ਹੋ ਗਈਆਂ। ਇੱਕ ਬੰਦਾ ਲੇਡੀ ਇੰਜਰਡ ਆ, ਜਿਹਨੂੰ ਰੈਫਰ ਜਿਹੜਾ ਆ ਪਤਾ ਲੱਗਾ ਵੀ ਅੰਮ੍ਰਿਤਸਰ ਕਰ ਦਿੱਤਾ। ਮੌਕੇ ਤੇ ਪੁਲਿਸ ਪਾਰਟੀ ਪਹੁੰਚ ਗਈ ਆ, ਚੌਂਕੀ ਇੰਚਾਰਜ ਵੀ, ਐਸਐਸਐਫ ਟੀਮ ਵੀ ਤਿੰਨ ਚਾਰ ਮਿੰਟ ਦੇ ਵਿੱਚ ਪਹੁੰਚ ਗਈ ਆ।
ਕਿੰਨੇ ਜਣੇ ਡੈਡ ਦੱਸੇ ਜਾ ਰਹੇ ਆ?
ਚਾਰ ਬੰਦੇ ਡੈਡ ਆ ਜੀ।
ਕੁਝ ਪਤਾ ਲੱਗਾ ਕਿ ਗੱਡੀ ਕਿ- ਕਿੱਥੇ ਦੀ ਹੈ, ਕਿੱਥੇ ਦੀ ਨਹੀਂ?
ਗੱਡੀ ਜੇ ਐਂਡ ਕੇ ਦੇ ਨੰਬਰ ਆ ਜੀ, ਜੇ ਐਂਡ ਕੇ ਦੇ ਬੰਦੇ ਆ ਸਾਰੇ।
ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਮੰਗੀਆਂ ਦੇ ਛੁੱਟੀ ਆਏ ਚੌਵੀ ਸਾਲਾ ਫੌਜੀ ਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਪਿੰਡ ਸ਼ਾਹਪੁਰ ਜਾਜਨ ਦੇ ਸੇਮ ਨਾਲੇ ਚੋਂ ਲਾਸ਼ ਮਿਲਣ ਨਾਲ ਇਲਾਕੇ ਅੰਦਰ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਿਤਾ ਨਿਸ਼ਾਨ ਸਿੰਘ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਫੌਜੀ ਜਵਾਨ ਗੁਰਪ੍ਰੀਤ ਸਿੰਘ ਪੰਜ ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ ਤੇ ਹੁਣ ਗਿਆਰਾਂ ਸਿੱਖ ਰੈਜੀਮੈਂਟ ਦੇ ਜਵਾਨ ਵਜੋਂ ਲਖਨਊ ਵਿਖੇ ਆਪਣੀ ਸੇਵਾ ਨਿਭਾ ਰਿਹਾ ਸੀ ਤੇ ਬੀਤੇ ਦੋ ਮਹੀਨੇ ਪਹਿਲਾਂ ਛੁੱਟੀ ਲੈ ਕੇ ਘਰ ਆਇਆ ਸੀ ਤੇ ਇਸਨੇ ਉਨੱਤੀ ਜੂਨ ਨੂੰ ਆਪਣੀ ਯੂਨਿਟ ਵਿੱਚ ਹਾਜ਼ਰ ਹੋਣਾ ਸੀ। ਉਧਰ ਪਰਿਵਾਰ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਕਿ ਜਿਸ ਨੌਜਵਾਨ ਦੇ ਨਾਲ ਉਹ ਘਰੋਂ ਗਿਆ ਸੀ, ਉਸ ਵੱਲੋਂ ਉਸ ਨਾਲ ਕੋਈ ਮੰਦਭਾਗੀ ਘਟਨਾ ਕੀਤੀ ਗਈ ਹੈ। ਪਰਿਵਾਰ ਨੇ ਦੱਸਿਆ ਕਿ ਇਸ ਸਬੰਧ ਵਿੱਚ ਫੌਜ ਦੇ ਅਧਿਕਾਰੀਆਂ ਤੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀਆਂ ਨੇ ਦੱਸਿਆ ਕਿ ਜੋ ਵੀ ਪਰਿਵਾਰਕ ਮੈਂਬਰ ਬਿਆਨ ਦਰਜ ਕਰਾਉਣਗੇ, ਉਸ ਦੇ ਮੁਤਾਬਿਕ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸਾਬਕਾ ਸੀਐਮ ਤੇ ਮੌਜੂਦਾ ਜਲੰਧਰ ਤੋਂ ਐਮਪੀ ਚਰਨਜੀਤ ਸਿੰਘ ਚੰਨੀ ਤੇ ਦਕੋਹਾ ਦੀ ਰਹਿਣ ਵਾਲੀ ਮਹਿਲਾ ਨੇ ਵੱਡੇ ਇਲਜ਼ਾਮ ਲਾਏ ਨੇ। ਦਕੋਹਾ ਦੀ ਰਹਿਣ ਵਾਲੀ ਮਹਿਲਾ ਨੇ ਕਿਹਾ ਹੈ ਕਿ ਸਵੇਰੇ ਸਵੇਰੇ ਸਾਬਕਾ ਸੀਐਮ ਤੇ ਜਲੰਧਰ ਦੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਅਤੇ ਉਹਨਾਂ ਦੇ ਨਾਲ ਆਏ ਕੁਝ ਐਮਐਲਏ ਤੇ ਕੁਝ ਅਨਸਰਾਂ ਵੱਲੋਂ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਕਿਹਾ ਕਿ ਜ਼ਮੀਨ ਉਹਨਾਂ ਦੀ ਹੈ ਜਿਨ੍ਹਾਂ ਦੇ ਮਗਰ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਆਏ ਨੇ। ਉਹਨਾਂ ਵੱਲੋਂ ਜਾਲੀ ਕਾਗਜ਼ਾਤ ਬਣਾ ਕੇ ਉਹ ਜ਼ਮੀਨ ਆਪਣੇ ਨਾਂ ਦੱਸੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਬਕਾ ਸੀਐਮ ਚੰਨੀ ਉਹਨਾਂ ਨਾਲ ਸਰਾਸਰ ਧੱਕਾ ਕਰ ਰਹੇ ਨੇ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੋਂ ਇਨਸਾਫ ਦੀ ਗੁਹਾਰ ਲਾਈ ਹੈ। ਅੱਗੇ ਤਸਵੀਰਾਂ ਵਿੱਚ ਦਿਖਾਈ ਦੇਗੀ ਇਸ ਬੇਟੀ ਨੂੰ ਇਸ ਦੇ ਨਾਨਾ ਬਲਵਿੰਦਰ ਸਿੰਘ ਤੇ ਨਾਨੀ ਸੁਖਵਿੰਦਰ ਕੌਰ ਵੱਲੋਂ ਬਚਪਨ ਤੋਂ ਹੀ ਪਾਲਿਆ ਪੋਸਿਆ ਜਾ ਰਿਹਾ। ਇਸ ਦਾ ਇਲਾਜ ਕਰਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਆਰਥਿਕ ਪੱਖੋਂ ਕਮਜ਼ੋਰ ਹੋਣ ਕਾਰਨ ਇਹ ਸਫਲ ਰਹੇ। ਉੱਥੇ ਉਹਨਾਂ ਦੀ ਦੋਹਤੀ ਜੋ ਕਿ ਬਚਪਨ ਤੋਂ ਹੀ ਕਥਿਤ ਪੋਲੀਓ ਦੀ ਬਿਮਾਰੀ ਦੇ ਨਾਲ ਜੂਝ ਰਹੀ ਹੈ ਤੇ ਹੁਣ ਤੱਕ ਨਾਨੀ ਸੁਖਵਿੰਦਰ ਕੌਰ ਵੱਲੋਂ ਉਸ ਦੇ ਖਾਣ ਪੀਣ, ਸਾਂਭ ਸੰਭਾਲ ਤੋਂ ਰਹਿ ਕੇ ਰੋਜ਼ਾਨਾ ਜੀਵਨ ਸ਼ੈਲੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਬਜ਼ੁਰਗ ਮਾਤਾ ਸੁਖਵਿੰਦਰ ਕੌਰ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਰਸੋਈ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ। ਜੇਕਰ ਘਰ ਦੇ ਹਾਲਾਤ ਦੇਖੇ ਜਾਣ ਤਾਂ ਉਹ ਵੀ ਤਰਸਯੋਗ ਨੇ। ਬਜ਼ੁਰਗ ਜੋੜੇ ਨੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਇਸ ਬੱਚੇ ਦੀ ਸਾਂਭ ਸੰਭਾਲ, ਇਲਾਜ ਤੇ ਬਜ਼ੁਰਗ ਬਲਵਿੰਦਰ ਸਿੰਘ ਦੇ ਇਲਾਜ ਤੋਂ ਇਲਾਵਾ ਜੇਕਰ ਕੋਈ ਦਾਨੀ ਸੱਜਣ ਉਹਨਾਂ ਦੇ ਕਮਰੇ ਦੀ ਛੱਤ ਪਵਾ ਦੇਵੇ ਤਾਂ ਉਹ ਬੇਹੱਦ ਧੰਨਵਾਦੀ ਹੋਣਗੇ। ਬੀਤੇ ਦਿਨੀ ਉਕਤ ਪਰਿਵਾਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਹ ਵੀਡੀਓ ਪੰਜਾਬ ਪੁਲਿਸ ਦੇ ਟ੍ਰੈਫਿਕ ਐਜੂਕੇਸ਼ਨ ਸੈੱਲ ਅੰਮ੍ਰਿਤਸਰ ਦੇ ਇੰਚਾਰਜ ਸਬ ਇੰਸਪੈਕਟਰ ਦਲਜੀਤ ਸਿੰਘ ਦੇ ਧਿਆਨ ਵਿੱਚ ਆਉਣ ਤੇ ਉਹਨਾਂ ਵੱਲੋਂ ਪਰਿਵਾਰ ਦੀ ਮਦਦ ਕੀਤੀ ਗਈ।
ਪਾਲਣ ਪੋਸ਼ਣ ਇਸ ਅਸੀਂ ਕਰਨ ਦੇ ਉਦੋਂ ਦੇ।
ਤੇ ਤੁਸੀਂ ਤੇ ਆਪ ਵਿਚਾਰੇ ਤੁਸੀਂ ਇਸ ਵੇਲੇ ਬੇਵਸ ਹੋ।
ਅਸੀਂ ਹੁਣ ਪਾਲ ਪੋਸ਼ਣ ਅਸੀਂ ਤਾਂ ਕਰਨ ਡੇ। ਹੁਣ ਘਰ ਦੀ ਮੇਰੀ ਆ, ਉਹ ਜਾਂਦੀ ਆ ਕੰਮ ਨੂੰ ਬਾਹਰ ਥੋੜ੍ਹਾ ਬਾਹਲਾ ਤੇ ਉਹ ਲਿਆਉਂਦੀ ਆ।
ਤੇ ਤੁਹਾਡਾ ਤੁਹਾਡੇ ਨਾਲ ਕੰਮ ਨਾ ਕਰਨ ਦਾ ਕਾਰਨ?
ਸਾਡਾ ਕੰਮ ਕਰਨ ਦਾ ਨਾ ਕਾਰਨ ਜਿਹੜਾ ਮੇਰੇ ਲੱਤਾਂ ਚੂਲਿਆਂ ਤੇ ਮੇਰੀ ਹੋ ਗਈ। ਮੈਂ ਕੰਮ ਕਰਦਾ ਹੈਗਾ ਜਾਂ ਮੰਡੀ 'ਚ ਕੰਮ ਕਰਦਾ ਸੀ। ਮੰਡੀ 'ਚ ਕੰਮ ਕਰਦੇ ਤੇ ਮੇਰੇ ਉੱਤੋਂ ਦੱਬ ਜੀ ਆ ਗਈ ਤੇ ਲੱਕ ਨੂੰ ਉੱਤੋਂ ਦੱਬ ਆ ਗਈ ਆ। ਉਹ ਮੁੜ ਕੇ ਮੇਰੇ ਕੋਲ ਨਹੀਂ ਇੰਨਾ ਇਲਾਜ ਕਰਾਇਆ ਗਿਆ ਤੇ ਮੈਂ ਵੀ ਇਲਾਜ ਕਰਾਉਣ ਮੈਂ ਵੀ ਬੈਠਾ ਹਾਂ। ਇਲਾਜ ਮੇਰੇ ਕੋਲ ਨਹੀਂ, ਮੇਰਾ ਵੀ ਇਲਾਜ ਹੁੰਦਾ, ਮੈਂ ਵੀ ਠੀਕ ਆ।
ਤੇ ਫਿਰ ਗੁਜ਼ਾਰਾ?
ਗੁਜ਼ਾਰਾ ਇੱਦਾਂ ਹੀ ਉਹ ਲਿਆਉਂਦੀ ਆ ਤੇ ਇੱਦਾਂ ਹੀ ਸਰਦਾ, ਮਾੜਾ ਮੋਟਾ ਚੱਲਦਾ ਜਾਂਦਾ। ਕੋਈ ਛੋਟੀ ਗੁੱਡੀ ਆ ਮੇਰੀ, ਉਹ ਮੈਨੂੰ ਵਾਹਵਾ ਸਾਨੂੰ ਆਸਰਾ ਦਿੰਦੀ ਆ ਜੀ।
ਉਹ ਕਿੱਥੇ ਵਿਆਹੀ ਹੈ?
ਦਾਣਾ ਫੱਕਾ ਉਹ ਲਾਗੇ ਆ ਤਿੰਮੋ ਵਾਲਿਆ ਜੀ। ਹਾਂਜੀ, ਉਹ ਦਾਣਾ ਫੱਕਾ ਨੂੰ ਉਹ ਦਿੰਦੀ ਆ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਚਲੋ ਇੱਕ ਤੇ ਮੇਰਾ ਵੀ ਜੇ ਇਲਾਜ ਕਰਾ ਸਕੇ ਤਾਂ ਬੜੀ ਬਿਹਤਰ ਆ। ਮੈਂ ਵੀ ਕੰਮ ਕਰਨ ਵਾਲਾ ਜੇ ਹੈਗਾ ਵਾਂ ਅਜੇ, ਕੰਮ ਕਰਨ ਨੂੰ ਮੈਂ ਕੰਮ ਚੰਗਾ ਭਲਾ ਵਾਂ ਅਜੇ। ਅਜੇ ਮੇਰੀ ਸੱਠ ਸਾਲ ਦੀ ਉਮਰ ਅਜੇ ਨਹੀਂ ਹੋਈ, ਸੱਠ ਤੋਂ ਘੱਟ ਵਾ ਸਾਲ ਕਾ। ਤੇ ਮੈਂ ਕੰਮ ਕਰਨ ਵਾਲਾ ਜੇ ਹੈਗਾ, ਮੈਂ ਠੀਕ ਠਾਕ ਵਾਂ। ਜੇ ਮੇਰਾ ਇਲਾਜ ਹੋ ਜਾਵੇ ਤਾਂ ਮੈਂ ਵੀ ਠੀਕ ਹਾਂ ਜੀ।
ਤੇ ਇਹਦੇ ਵਾਸਤੇ ਕੀ ਮੰਗ ਕਰਦੇ ਜੀ ਬੱਚੀ ਵਾਸਤੇ?
ਬੱਚੀ ਆ ਤੇ ਜੇ ਇਲਾਜ ਹੋ ਜਾਵੇ ਤੇ ਚੰਗੀ ਗੱਲ ਆ, ਤੇ ਉੱਦਾਂ ਤੇ ਕਈਆਂ ਡਾਕਟਰਾਂ ਨੇ ਕਹਿਤਾ ਵੀ ਇਹਦਾ ਇਲਾਜ ਮੁਸ਼ਕਲ ਆ। ਕਰਦੇ ਰਹੇ, ਕਹਿੰਦੇ ਵੀ ਨਹੀਂ, ਇਹਦਾ ਇਲਾਜ ਨਹੀਂ ਹੁੰਦਾ ਇਹਦਾ।
ਮੰਗ ਕਰਦੇ ਆ ਇਹਨਾਂ ਦਾ ਵਿਚਾਰੀ ਦਾ ਇਲਾਜ ਹੋ ਜੇ ਤੇ ਸਾਡੇ ਕੁੱਲੇ ਤੇ ਕਿਤੇ ਛੱਤ ਪੈ ਜੇ। ਜਦੋਂ ਚੋਂਦਾ ਕਿ ਨਹੀਂ ਗਾ, ਉਦੋਂ ਸਾਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਜਦੋਂ ਮੀਂਹ ਆਉਂਦਾ, ਪਾਣੀ ਵੀ ਜਾਂਦਾ ਸਾਡੇ ਅੰਦਰਾਂ 'ਚ ਤੇ ਸਾਡੇ ਅੰਦਰਾਂ 'ਚ ਪਾਣੀ ਵੀ ਜਾਂਦਾ।
ਇਹਦੇ ਵਾਸਤੇ ਕੀ ਮੰਗ ਕਰਦੇ?
ਇਹਦੇ ਵਾਸਤੇ ਅਸੀਂ ਚਾਹੁੰਦੇ ਆ, ਤੁਹਾਡੇ ਗਾੜੀ ਹੱਥ ਜੋੜਦੇ ਵੀ ਇਹਦਾ ਇਲਾਜ ਹੋ ਜੇ ਵਿਚਾਰੀ ਦਾ।
ਉਹ ਡਾਕਟਰਾਂ ਨੇ ਕਿਹਾ ਇਹਦਾ ਇਲਾਜ ਹੈਗਾ?
ਡਾਕਟਰਾਂ ਨੇ ਸਾਡੇ ਕੋਲ ਦੂਰ ਤੱਕ ਤੇ ਅੱਪੜਿਆ ਨਹੀਂ ਗਿਆ ਤੇ ਛੋਟੇ ਹਸਪਤਾਲਾਂ 'ਚ ਖੜਦੇ ਰਹੇ ਸਾਂ, ਤੇ ਇਹ ਉਦੋਂ ਜਿੰਨਾ ਕੁ ਹੈਗੇ ਸੀ, ਮੁੜ ਕੇ ਉਹਨਾਂ ਦੀ ਲੱਤ ਲੱਤ ਦੁਬਾਰਾ ਟੁੱਟ ਗਈ ਤੇ ਉਹਨਾਂ ਕੋ ਹੁਣ ਉਹਨੂੰ ਪੰਜ ਸਾਲ ਹੋ ਗਏ ਮੰਜੀ ਤੇ ਬੈਠੇ ਨੂੰ, ਤੇ ਹੁਣ ਆਪ ਹੀ ਮੈਂ ਕਰਕੇ ਲਿਆਉਣੀ ਮਿਹਨਤ ਤੇ ਫੇਰ ਆਈ ਗੁਜ਼ਾਰਾ ਕਰ।
ਕਿੰਨੇ ਪੈਸੇ ਗੁਜ਼ਾਰਾ ਹੋਊ?
ਕੰਮ ਕਰਨ ਜਾਈਦਾ, ਕਦੀ ਡੇਢ ਸੌ ਵੀ ਬਣ ਗਿਆ, ਕਦੀ ਸੌ ਵੀ ਬਣ ਗਿਆ ਕਿਸੇ ਦੇ ਘਰਾਂ 'ਚ।
ਉਹ ਨਾ ਰਿੜ ਸਕਦੀ ਹੈ, ਨਾ ਚੱਲ ਸਕਦੀ ਹੈ, ਨਾ ਉਹ ਪੈਰਾਂ ਸਿਰ ਖੜੀ ਹੋ ਸਕਦੀ ਹੈ। ਤੇ ਉਹ ਬੱਚੀ ਦੇ ਜਿਹੜੇ ਹੱਥ ਪੈਰ ਮੁੜੇ ਹੋਏ ਸੀਗੇ ਤੇ ਅਸੀਂ ਜਦੋਂ ਉੱਥੇ ਗਏ ਸੀ ਤੇ ਜਾ ਕੇ ਦੇਖਿਆ ਕਿ ਉਹਨਾਂ ਦਾ ਜਿਹੜਾ ਘਰ ਸੀਗਾ ਉਹ ਆਮ ਫਰਸ਼ ਨਾਲੋਂ ਬਹੁਤ ਤਿੰਨ ਚਾਰ ਫੁੱਟ ਨੀਵਾਂ ਸੀਗਾ ਤੇ ਉਹਨਾਂ ਦਾ ਜਿਹੜਾ ਜਿਹੜਾ ਘਰ ਸੀਗਾ ਉਹ ਵੀ ਕਹਿੰਦੇ ਚੋਂਦਾ ਮੀਂਹਾਂ ਦੇ ਦਿਨਾਂ ਦਿਨਾਂ ਵਿੱਚ। ਤੇ ਇੱਕ ਜਿਹੜਾ ਬਾਹਰ ਦਾ ਵਿਹੜੇ ਦਾ ਪਾਣੀ ਆ, ਉਹ ਜਦੋਂ ਵੀ ਮੀਂਹ ਪੈਂਦਾ ਤੇ ਰੁੜ ਕੇ ਅੰਦਰ ਆਉਂਦਾ, ਤੇ ਜਦੋਂ ਮੀਂਹ ਆਉਂਦਾ ਤੇ ਮਾਤਾ ਅੰਦਰ ਬੈਠ ਕੇ ਉਹ ਤਰਪਾਲ ਲੈ ਕੇ ਬੈਠਦੇ ਆ, ਬੱਚੇ ਨੂੰ ਤੇ ਉਹ ਬਜ਼ੁਰਗ ਨੂੰ ਤੇ ਉਹ ਰੱਖਦੇ ਉਹ ਤਰਪਾਲ ਦੇ ਹੇਠਾਂ। ਤੇ ਜਦੋਂ ਵੀ ਉਹ ਕੋਸ਼ਿਸ਼ ਕਰਦੇ ਆ ਕਿ ਜਦੋਂ ਮੀਂਹ ਹਟੇਗਾ ਉਦੋਂ ਅਸੀਂ ਰੋਟੀ ਪਾਣੀ ਖਾਵਾਂਗੇ ਤੇ ਪਕਾਵਾਂਗੇ। ਮਾਤਾ ਬਜ਼ੁਰਗ ਅਵਸਥਾ ਦੇ ਵਿੱਚ ਆਪ ਮਿਹਨਤ ਮਜ਼ਦੂਰੀ ਕਰਕੇ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹ ਪਿਛਲੇ ਪੰਜ ਸਾਲਾਂ ਤੋਂ ਮੰਜੇ ਦੇ ਉੱਪਰ ਨੇ ਤੇ ਉਹਨਾਂ ਦੇ ਜਿਹੜੀ ਬਿਮਾਰੀ ਆ ਉਹ ਵੱਧਦੀ ਜਾ ਰਹੀ ਆ, ਉਹ ਚੱਲ ਫਿਰ ਨਹੀਂ ਸਕਦੇ। ਤੇ ਜਿਹੜੀ ਮਾਤਾ ਵਾ ਉਹ ਸੌ ਡੇਢ ਸੌ ਰੁਪਇਆ ਕਦੀ ਲੈ ਕੇ ਆਉਂਦੀ ਆ ਤੇ ਸੌ ਡੇਢ ਸੌ ਰੁਪਏ ਵਿੱਚ ਰੋਟੀ ਪਾਣੀ ਵੀ ਪਕਾਉਂਦੀ ਹੈ, ਖਵਾਉਂਦੀ ਆ ਤੇ ਬੱਚੇ ਨੂੰ ਦਵਾ ਦਾਰੂ ਵੀ ਕਰਦੀ ਆ। ਤੇ ਜਿਹੜਾ ਇਹ ਇੱਕ ਉਪਰਾਲਾ ਵਾ, ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਉਸ ਬੇਟੀ ਦਾ ਪਾਲਣ ਪੋਸ਼ਣ, ਪਰਵਰਿਸ਼ ਤੇ ਉਹਨੂੰ ਰਹਿਣ ਬਸੇਰਾ ਤੇ ਉਹਦਾ ਜੇ ਪੜ੍ਹਾਈ ਲਿਖਾਈ ਦਾ ਜੇ ਕੋਈ ਦਾਨੀ ਸੱਜਣ ਸੇਵਾ ਉਠਾ ਸਕਦਾ ਹੋਵੇ ਤੇ ਉਹ ਅੱਗੇ ਆ ਕੇ ਉਸ ਬੇਟੀ ਨੂੰ ਨਾਲ ਲਿਜਾਵੇ ਤੇ ਆਪਣੇ ਜਿਹੜੇ ਰਹਿਣ ਬਸੇਰੇ ਵਿੱਚ ਰੱਖੇ।
ਅੰਮ੍ਰਿਤਸਰ ਦਿਹਾਤੀ ਦੇ ਥਾਣਾ ਕੰਬੋ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਲੁਟੇਰੇ ਰਾਹਗੀਰਾਂ ਕੋਲੋਂ ਪੈਸੇ ਲੁੱਟਦੇ ਸੀ ਤੇ ਜੋ ਕਈ ਲੁੱਟਾਂ ਨੂੰ ਅੰਜਾਮ ਦੇ ਚੁੱਕੇ ਨੇ। ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਪੁੱਛਗਿੱਛ ਦੌਰਾਨ ਇਹਨਾਂ ਕੋਲੋਂ ਇੱਕ ਰਿਵਾਲਵਰ ਵੀ ਬਰਾਮਦ ਹੋਇਆ ਤੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਕੋਲੋਂ ਇੱਕ ਹੋਰ ਰਿਵਾਲਵਰ ਹੈ ਜਿਨ੍ਹਾਂ ਇਹ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਉਹ ਵੀ ਰਿਕਵਰ ਕਰਨਾ ਬਾਕੀ ਹੈ। ਪੁਲਿਸ ਨੇ ਦੱਸਿਆ ਕਿ ਨਸ਼ਾ ਕਰਨ ਦੇ ਆਦੀ ਨੇ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ। ਹੁਸ਼ਿਆਰਪੁਰ ਸ਼ਹਿਰ ਵਿੱਚ ਲਾਜਵੰਤੀ ਸਟੇਡੀਅਮ ਦੇ ਨੇੜੇ ਰੇਤਲੇ ਸਥਾਨਾਂ ਤੋਂ ਰੇਤਾ ਚੋਰੀ ਕਰਕੇ ਰੇਹੜੀਆਂ ਰਾਹੀਂ ਵੇਚਣ ਵਾਲੇ ਇੱਕ ਵਿਅਕਤੀ ਨੂੰ ਰੇਤੇ ਨਾਲ ਭਰੀ ਰੇਹੜੀ ਸਮੇਤ ਕਾਬੂ ਕਰਕੇ ਉਸ ਦੀ ਰੇਹੜੀ ਜ਼ਬਤ ਕੀਤੀ ਗਈ। ਜਾਣਕਾਰੀ ਦੇ ਮੁਤਾਬਿਕ ਪਿਛਲੇ ਕਈ ਦਿਨਾਂ ਤੋਂ ਲਾਜਵੰਤੀ ਸਟੇਡੀਅਮ ਦੇ ਨੇੜੇ ਰੇਹੜੀਆਂ ਰਾਹੀਂ ਸਰਕਾਰੀ ਜ਼ਮੀਨ ਤੇ ਚੋਅ ਵਿੱਚੋਂ ਰੇਤਾ ਚੋਰੀ ਕਰਕੇ ਪਰਚੂਨ ਰਾਹੀਂ ਲੋਕਾਂ ਨੂੰ ਵੇਚ ਰਹੇ ਸਨ, ਜਿਸ ਕਾਰਨ ਉਸ ਚੋਅ ਵਿੱਚ ਵੱਡੇ ਵੱਡੇ ਟੋਏ ਵੀ ਪਾ ਦਿੱਤੇ ਗਏ। ਪੀਸੀਆਰ ਪੁਲਿਸ ਦੇ ਇੰਚਾਰਜ ਸੁਭਾਸ਼ ਭਗਤ ਦੀ ਅਗਵਾਈ ਹੇਠ ਪੁਲਿਸ ਨੇ ਇੱਕ ਰੇਹੜੀ ਨੂੰ ਕਾਬੂ ਕਰਕੇ ਥਾਣੇ ਜ਼ਬਤ ਕੀਤਾ। ਦੱਸ ਦਈਏ ਕਿ ਸ਼ਹਿਰ ਵਿੱਚ ਰੇਹੜੀਆਂ ਰਾਹੀਂ ਵੱਡੇ ਪੱਧਰ ਤੇ ਮਾਈਨਿੰਗ ਕਰਕੇ ਰੇਤਾ ਵੇਚਿਆ ਜਾਂਦਾ ਹੈ ਤੇ ਚੋਅ ਵਿੱਚ ਪਏ ਟੋਇਆਂ ਕਾਰਨ ਅਤੇ ਬਰਸਾਤਾਂ ਦੇ ਦਿਨਾਂ ਵਿੱਚ ਟੋਏ ਪਾਣੀ ਨਾਲ ਭਰ ਕੇ ਲੋਕਾਂ ਤੇ ਅਵਾਰਾ ਪਸ਼ੂਆਂ ਦੀ ਜਾਨ ਦਾ ਖੋਹ ਬਣ ਜਾਂਦੇ ਨੇ। ਪੁਲਿਸ ਨੇ ਇਹਨਾਂ ਰੇਹੜੀਆਂ ਨੂੰ ਕਾਬੂ ਕਰਕੇ ਥਾਣੇ ਬੰਦ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਜਗਾੜੂ ਰੇੜੀ ਇੱਥੇ ਪ- ਪਹਿਲੀ ਗੱਲ ਤੇ ਇਹ ਹੈ ਕਿ ਜਗਾੜੂ ਰੇੜੀ ਬਣਾਉਣਾ ਹੀ ਜਿਹੜਾ ਟ੍ਰੈਫਿਕ ਰੂਲ ਦੀ ਇਹ ਪਾਲਣਾ ਨਹੀਂ ਹੈਗੀ, ਉਹਦੀ ਵਾਇਲੇਸ਼ਨ ਆ। ਇਹਦਾ ਇੱਕ ਸੌ ਬਿਆਸੀ ਇਹਦੇ ਵਿੱਚ ਤੇ ਇੱਕ ਸੌ ਬਾਨਵੇਂ ਕਲੌਜ਼ ਦੋ ਦੇ ਵਿੱਚ ਇਹਦਾ ਚਲਾਨ ਬਣਦਾ ਤੇ ਇਹਨੂੰ ਬੰਦ ਹੀ ਬਣਦੀ ਹੈ ਤੇ ਮਾਨਯੋਗ ਸੀਜੀਐਮ ਸਾਹਿਬ ਕੋਲ ਭੇਜ ਦਿੰਦੇ ਆਪਾਂ, ਉਹ ਅੱਗੇ ਜੋ ਇਹਦਾ ਫੈਸਲਾ ਕਰਨਗੇ। ਪਰ ਇਹਦਾ ਮੈਂ ਦੇਖਿਆ ਤਾਂ ਪਹਿਲਾਂ ਵੀ ਚਲਾਨ ਇਹਦਾ ਹੋਇਆ ਪਿਆ ਆ ਤੇ ਇਸ ਕਰਕੇ ਆਪਾਂ ਇਹਨੂੰ ਹੁਣੇ ਹੀ ਲੱਗੇ ਆ ਮਾਡਲ ਟਾਊਨ ਥਾਣੇ ਭੇਜਣ, ਉੱਥੇ ਜੋ ਬਣਦੀ ਅਗਲੀ ਕਾਰਵਾਈ ਇੱਥੇ ਕੀਤੀ ਜਾਊਗੀ।
ਪਹਿਲਾਂ ਕਿਸ ਚੀਜ਼ ਦਾ ਚਲਾਨ ਕੱਟਿਆ ਹੋਇਆ?
ਪਹਿਲਾਂ ਵੀ ਇਹਦਾ ਜਗਾੜੂ ਰੇੜੀ ਤੇ ਕੱਟਿਆ ਇਹਦਾ। ਹਾਂ, ਤੇ ਇਸ ਕਰਕੇ ਮੈਂ ਹੋਰ ਵੀ ਤੁਹਾਡੇ ਮਾਧਿਅਮ ਨਾਲ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਜਗਾੜੂ ਰੇਹੜੀਆਂ ਬਣੀਆਂ ਇਹ ਬਿਲਕੁਲ ਵਰਤੋਂ 'ਚ ਨਾ ਲਿਆਂਦੀਆਂ ਜਾਣ।
ਠੀਕ ਹੈ, ਯਾਨੀ ਕਿ ਵਾਰਨਿੰਗ ਦੇ ਬਾਵਜੂਦ
ਅਸੀਂ ਜਿਹੜੀ ਫੜ ਲਈ ਉਹਨੂੰ ਬੰਦ ਕਰਾਂਗੇ ਅਸੀਂ।
ਤੁਹਾਡਾ ਕਹਿੰਦਾ ਵਾ ਵੀ ਪਹਿਲਾਂ ਵੀ ਚਲਾਨ ਕੀਤੇ ਦੇ ਬਾਵਜੂਦ ਵੀ ਨਹੀਂ ਹਟਿਆ।
ਆ ਨਹੀਂ ਹਟਿਆ।
ਅੰਮ੍ਰਿਤਸਰ ਦਿਹਾਤੀ ਅਧੀਨ ਆਉਂਦੇ ਥਾਣਾ ਬਿਆਸ ਦੇ ਖੇਤਰ ਵਿੱਚ ਚੋਰੀ ਦੇ ਇੱਕ ਮਾਮਲੇ ਵਿੱਚ ਅੰਮ੍ਰਿਤਸਰ ਸਿਟੀ ਦੀ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਰਿਕਵਰੀ ਲਈ ਲਿਆਈ ਸੀ, ਜਿਸ ਦੌਰਾਨ ਪੁਲਿਸ ਨੂੰ ਦੋ ਕਥਿਤ ਮੁਲਜ਼ਮ ਚਕਮਾ ਦੇ ਕੇ ਫਰਾਰ ਹੋ ਗਏ। ਇਸ ਸੰਬੰਧੀ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਅੰਮ੍ਰਿਤਸਰ ਸਿਟੀ ਦੇ ਥਾਣਾ ਸੀ ਡਿਵੀਜ਼ਨ ਦੇ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਗੁਰਦੁਆਰੇ ਤੋਂ ਚੋਰੀ ਦੇ ਬਾਈਕ ਸਮੇਤ ਕਥਿਤ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮੁਲਜ਼ਮਾਂ ਕੋਲੋਂ ਕੀਤੀ ਪੁੱਛ ਪੜਤਾਲ ਦੌਰਾਨ ਪੁਲਿਸ ਨੂੰ ਹੋਰ ਰਿਕਵਰੀ ਹੋਣ ਦੀ ਉਮੀਦ ਸੀ। ਸੂਚਨਾ ਅਨੁਸਾਰ ਉਕਤ ਮੁਲਜ਼ਮਾਂ ਵੱਲੋਂ ਹਵਲਦਾਰ ਨੂੰ ਸੱਟਾਂ ਮਾਰ ਕੇ ਜ਼ਖਮੀ ਵੀ ਕੀਤਾ ਗਿਆ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁੱਜੀ ਥਾਣਾ ਬਿਆਸ ਦੀ ਪੁਲਿਸ ਵੱਲੋਂ ਜ਼ਖਮੀ ਪੁਲਿਸ ਮੁਲਾਜ਼ਮ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਬਾਬਾ ਬਕਾਲਾ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ।
ਨਹੀਂ, ਕੋਈ ਨਹੀਂ, ਉਹ ਮਾਮਲਾ ਕਮਿਸ਼ਨਰੇਟ ਅੰਮ੍ਰਿਤਸਰ ਸਿਟੀ ਦਾ ਹੈਗਾ। ਥਾਣਾ ਸੀ ਡਿਵੀਜ਼ਨ ਤੋਂ ਮੁਲਾਜ਼ਮ ਆਏ ਸੀ ਰਿਕਵਰੀ ਲਈ।
ਜੀ।
ਉਹਨਾਂ ਚੋਂ ਦੋਸ਼ੀ ਜਿਹੜਾ ਮਿਸਪਲੇਸ ਹੋ ਗਿਆ ਤੇ ਐਫ I R ਦਰਜ ਕਰ ਦਿੱਤੀ ਗਈ ਹੈ, ਭਾਲ ਜਾਰੀ ਹੈ, ਜਲਦੀ ਅਰੈਸਟ ਕਰ ਲਿਆ ਜਾਊਗਾ।
ਠੀਕ ਹੈ ਸਰ, ਉਹ ਭੱਜਿਆ ਹੈਗਾ ਵਿਅਕਤੀ ਜਾਂ ਕਿਵੇਂ?
ਹਾਂਜੀ ਹਾਂਜੀ ਭੱਜਿਆ ਹੈਗਾ, ਪੁਲਿਸ ਪਾਰਟੀਆਂ ਭੇਜੀਆਂ ਹੋਈਆਂ, ਜਲਦ ਅਰੈਸਟ ਕਰ ਲਿਆ ਜਾਊਗਾ।
ਠੀਕ ਹੈ ਸਰ, ਕਿੰਨੇ ਅਹ, ਕਿਵੇਂ ਭੱਜਿਆ ਹੈਗਾ ਜਾਂ ਕੀ ਇਹਨਾਂ ਨੇ ਜਿਹੜਾ ਹੈਗਾ?
ਇਹ ਪੂਰੀ ਡਿਟੇਲ ਆ ਜਾਂਦੀ ਹੈ ਸਾਡੇ ਕੋਲ, ਅਜੇ ਇਨਵੈਸਟੀਗੇਸ਼ਨ ਦਾ ਪਾਰਟ ਚੱਲ ਰਿਹਾ ਹੈਗਾ। ਜੋ ਮੁੱਢਲੀ ਸਟੇਜ ਤੇ ਪਤਾ ਲੱਗਾ ਕਿ ਉਹ ਆਈ ਸੀ ਰਿਕਵਰੀ ਲਈ ਤੇ ਉਹਨਾਂ ਕੋਲੋਂ ਮੁਲਜ਼ਮ ਖਿਸਕ ਗਿਆ।
ਠੀਕ ਹੈ ਸਰ, ਕੋਈ ਪਤਾ ਲੱਗਿਆ ਜੀ ਕਿਸ ਤਰ੍ਹਾਂ ਦੀ ਰਿਕਵਰੀ ਸੀਗੀ, ਕੋਈ ਨਸ਼ੇ ਨੂੰ ਲੈ ਕੇ ਆ ਜਾਂ ਕੋਈ ਚੋਰੀ ਨੂੰ ਲੈ ਕੇ ਆ, ਕੀ ਹੈ?
ਨਹੀਂ ਨਹੀਂ ਨਹੀਂ, ਚੋਰੀ ਦੇ ਸੀ, ਕੋਈ ਵਹੀਕਲ ਸੀ, ਮੋਟਰਸਾਈਕਲ ਚੋਰੀ ਦੇ ਸੀ।
ਠੀਕ ਹੈ, ਇਹ 'ਚ ਕਿੰਨੇ ਮੁਲਾਜ਼ਮ ਜਿਹੜੇ ਕੋਈ ਜ਼ਖਮੀ ਹੈਗੇ ਜੀ?
ਕੁਛ ਚੱਲ ਰਿਹਾ, ਮੇਰੇ ਖਿਆਲ ਇੱਕ ਦੇ ਲੱਗੀ ਸੀ ਸੱਟ, ਇੱਕ ਮੁਲਾਜ਼ਮ ਦੇ ਸੀ।
ਕੀ ਜਿਹੜਾ ਹੈਗਾ ਉਹ ਕੋਈ ਵੈਪਨ ਵਰਤਿਆ ਗਿਆ, ਸ਼ਸਤਰ ਵੈਪਨ ਵਰਤਿਆ ਗਿਆ?
ਨਹੀਂ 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 ਕੋਈ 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 ਵੈਪਨ ਨਹੀਂ ਵਰਤਿਆ ਗਿਆ, ਉੱਦਾਂ ਦੀ ਕੋਈ ਗੱਲ ਨਹੀਂ। ਸਿਰਫ ਉਹ ਆਪਣੀ ਕਸਟਡੀ 'ਚ ਹੀ ਲਿਆਏ ਸੀਗੇ, ਰਿਕਵਰੀ ਕਰਨੀ ਸੀ, ਉਹ ਖਿਸਕ ਗਿਆ ਹੈਗਾ। ਫਿਰ ਲੌਜ ਕਰਤੀ ਹੈ, ਭਾਲ ਜਾਰੀ ਹੈ, ਟੀਮਾਂ ਗਈਆਂ, ਜਲਦ ਅਰੈਸਟ ਕਰ ਲਿਆ ਜਾਊਗਾ।
ਸਰ, ਮੁਲਜ਼ਮ ਜਿਹੜਾ ਫਰਾਰ ਹੋਇਆ ਹੈਗਾ, ਕਿਹੜੀ ਚੀਜ਼ ਮਾਰੀ ਉਹਨਾਂ ਨੇ ਜਿਹੜੀ ਪੁਲਿਸ ਮੁਲਾਜ਼ਮ ਦੇ?
ਉਹ ਗੱਲ ਅਹ, ਗਏ ਨੇ, ਆਈਓ ਮੌਕੇ ਦੇ ਉੱਤੇ ਗਏ ਨੇ, ਅਜੇ ਹੁਣ ਦੀ ਗੱਲ ਆ, ਘਟਨਾ ਛੇਤੀ ਅਜੇ ਹੋਈ ਹੈ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।